ਮੁਰਦਾਬਾਦ, ਮੁਰਦਾਬਾਦ! ਮਨਰੇਗਾ ਯੂਨੀਅਨ ਜਿੰਦਾਬਾਦ! ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ!
ਹਰਿਆਲੀ ਜਿਹੜੀ
ਪੱਕੇ ਕਰੋ! ਹਾਏ, ਹਾਏ, ਹਾਏ!
ਸੋ ਦੱਸ ਦਈਏ ਕਿ ਉਹ ਦੇਖ ਸਕਦੇ ਹੋ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਆ ਦੇਖ ਸਕਦੇ ਹੋ ਇਸ ਤਰੀਕੇ ਦੇ ਜਿਹੜੇ
ਮੁਰਦਾਬਾਦ, ਮੁਰਦਾਬਾਦ!
ਬਹੁਤ ਬਹੁਤ ਧੰਨਵਾਦ। ਨਵੀਂ ਅਪਡੇਟ
ਜਿੰਦਾਬਾਦ, ਜਿੰਦਾਬਾਦ!
ਕੀਤੇ ਵਾਅਦੇ ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ।
ਨਰੇਗਾ ਵਾਲੇ ਨੇ ਜਿਹੜੇ ਦੱਸ ਦਈਏ ਕਿ ਇਸ ਵਕਤ ਪ੍ਰਦਰਸ਼ਨ ਦੂਸਰੇ ਪਾਸੇ
ਜਿੰਦਾਬਾਦ, ਜਿੰਦਾਬਾਦ!
ਨਰੇਗਾ ਕਰਮਚਾਰੀਆਂ ਵੱਲੋਂ ਜਿੰਦਾਬਾਦ, ਜਿੰਦਾਬਾਦ! ਇਸ ਵਕਤ ਦਿੱਤਾ ਜਾ ਰਿਹਾ ਹੈ ਜਲੰਧਰ ਦੇ ਵਿੱਚ ਪੰਜਾਬ।
ਹਾਏ, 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 ਹਾਏ! ਹਾਏ, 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 ਹਾਏ! ਹਾਏ, ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਹਾਏ, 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 ਹਾਏ! ਹਾਏ, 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 ਹਾਏ!
ਨਰੇਗਾ ਕਰਮਚਾਰੀਆਂ ਵੱਲੋਂ
ਹੇਰਾ ਫੇਰੀ 420।
ਮੇਰਾ ਨਾਮ ਸਤਨਾਮ ਸਿੰਘ, ਜ਼ਿਲ੍ਹਾ ਪ੍ਰਧਾਨ ਮਨਰੇਗਾ ਕਰਮਚਾਰੀ ਯੂਨੀਅਨ, ਜ਼ਿਲ੍ਹਾ ਜਲੰਧਰ।
ਪ੍ਰਦਰਸ਼ਨ ਦਾ ਕੀ ਕਾਰਨ ਹੈ ਜਿਹੜਾ?
ਪ੍ਰਦਰਸ਼ਨ ਦਾ ਕਾਰਨ ਇਹ ਹੈ ਸਰ ਵੀ ਸਰਕਾਰ ਵੱਲੋਂ ਜਿਹੜੀ ਪਾਲਿਸੀ ਲਿਆਂਦੀ ਗਈ ਸੀ ਵੀ 10 ਸਾਲ ਤੋਂ ਜਿਹੜੇ ਆ ਕੱਚੇ ਕਾਮੇ ਆ, ਉਹਨਾਂ ਨੂੰ ਪੱਕੇ ਕਰਾਂਗੇ। ਉਹਦੇ ਅਧੀਨ ਜਿਹੜੇ ਆ ਸਾਡੇ ਜਿੰਨੇ ਵੀ ਨਰੇਗਾ ਕਰਮਚਾਰੀ 10 ਸਾਲ ਤੋਂ ਉੱਪਰ ਕੰਮ ਕਰਦੇ ਨੇ, ਉਹਨਾਂ ਨੂੰ ਪਾਲਿਸੀ ਅਧੀਨ ਲਿਆ ਕੇ ਪਰਸੋਨਲ ਵਿਭਾਗ ਵੱਲ ਅਤੇ ਵਿੱਤ ਵਿਭਾਗ ਵੱਲੋਂ ਮਨਜ਼ੂਰੀ ਮਿਲ ਚੁੱਕੀ ਆ। ਲੇਕਿਨ ਸਾਡੇ ਆਪਣੇ ਵਿਭਾਗ ਦੀ ਨਲਾਇਕੀ ਹੈ ਕਿ ਹਾਲੇ ਤੱਕ ਉਹਨਾਂ ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਨਹੀਂ ਦੇ ਸਕੇ। ਵਾਰ-ਵਾਰ ਜਦੋਂ ਵੀ ਮੀਟਿੰਗ ਕਰਨ ਜਾਈਦਾ ਤੇ ਕੋਈ ਨਾ ਕੋਈ ਮੰਤਰੀ ਬਦਲ ਜਾਂਦਾ ਜਾਂ ਜਿਹੜੇ ਸਾਡੇ ਵਿਭਾਗ ਦੇ ਕਮਿਸ਼ਨਰ ਉਹ ਬਦਲ ਜਾਂਦੇ ਆ, ਤੇ ਉਹਨਾਂ ਵੱਲੋਂ ਹਰ ਵਾਰ ਨਵਾਂ ਬਹਾਨਾ ਲਾਇਆ ਜਾਂਦਾ ਵੀ ਅਸੀਂ ਦੁਬਾਰਾ ਤੋਂ ਇਹਦੀ ਜਾਂਚ ਕਰਾਂਗੇ, ਦੁਬਾਰਾ ਤੋਂ ਮੁੜ ਫਾਈਲ ਜਿਹੜੀ ਉਹ ਵੇਖਾਂਗੇ, ਜਿਹਦੇ ਕਾਰਨ ਜਿਹੜੇ ਮੁਲਾਜ਼ਮਾਂ ਦੇ ਪੱਕੇ ਹੋਣ ਦੇ ਵਿੱਚ ਜਿਹੜਾ ਰਾਹ ਵਿੱਚ ਰੋੜਾ ਅਟਕਿਆ ਹੋਇਆ ਵਾ ਜੀ।
ਕੀ ਮੰਗਾਂ ਕੀ ਨੇ ਮੇਨ ਤੁਹਾਡੀਆਂ ਇੱਥੇ?
ਮੰਗਾਂ ਸਰ, ਜਿੱਦਾਂ ਅਸੀਂ 5 ਤਰੀਕ ਤੋਂ ਕਲਮ ਛੋੜ ਹੜਤਾਲ ਕੀਤੀ ਹੋਈ ਆ, ਇਸ ਦੌਰਾਨ ਯੂਨੀਅਨ ਵੱਲੋਂ ਦੋ ਵਾਰ ਜਿਹੜਾ ਆ ਪੰਚਾਇਤ ਮੰਤਰੀ ਸਾਹਿਬ ਨੂੰ ਮਿਲਿਆ ਗਿਆ ਤੇ ਉਹਨਾਂ ਵੱਲੋਂ ਵੀ ਗੱਲਬਾਤ ਦਾ ਹਾਲੇ ਤੱਕ ਕੋਈ ਸੱਦਾ ਨਹੀਂ ਦਿੱਤਾ ਗਿਆ। ਉਹਨਾਂ ਦੇ ਬਿਲਕੁਲ ਕੰਨ ਤੇ ਜੂੰ ਨਹੀਂ ਸਰਕੀ, ਹਾਲੇ ਤੱਕ ਵੀ ਮੁਲਾਜ਼ਮਾਂ ਨੂੰ ਉਹਨਾਂ ਨੇ ਕਿਸੇ ਵੀ ਮੀਟਿੰਗ ਵਾਸਤੇ ਸੱਦਾ ਨਹੀਂ ਦਿੱਤਾ।
ਜੇ ਹੁਣ ਵੀ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅੱਗੇ ਕੀ ਰਣਨੀਤੀ ਰਹੇਗੀ ਤੁਹਾਡੀ?
ਜੇਕਰ ਅੱਜ ਦੇ ਪ੍ਰਦਰਸ਼ਨ ਤੋਂ ਬਾਅਦ ਵੀ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਸਟੇਟ ਕਮੇਟੀ ਦੇ ਅਗਲੇ ਫੈਸਲੇ ਅਨੁਸਾਰ ਅਸੀਂ ਇਸ ਤੋਂ ਵੀ ਵੱਡੇ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾਣਗੇ। ਉਹ ਭਾਵੇਂ ਫਿਰ ਪੰਚਾਇਤ ਮੰਤਰੀ ਦੇ ਘਰ ਦਾ ਘਿਰਾਓ ਹੋਵੇ, ਚਾਹੇ ਫਿਰ ਸੀਐਮ ਦੇ ਘਰ ਦਾ ਘਿਰਾਓ ਹੋਵੇ, ਜੋ ਵੀ ਸਟੇਟ ਤੇ ਫੈਸਲਾ ਲਿਆ ਜਾਊਗਾ ਉਹਦੇ ਅਨੁਸਾਰ ਜਿਹੜੀ ਆ ਜ਼ਿਲ੍ਹਾ ਯੂਨੀਅਨ ਜਿਹੜੀ ਉਹ ਕੰਮ ਕਰੂਗੀ।
ਕਿੰਨੇ ਮੁਲਾਜ਼ਮਾਂ ਵੱਲੋਂ ਇਸ ਵਕਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਇਸ ਵਕਤ ਜਿਹੜੇ ਜ਼ਿਲ੍ਹੇ ਦੇ 100 ਮੁਲਾਜ਼ਮ ਨੇ ਜੀ, ਤੇ ਉਹਦੇ ਨਾਲ ਸਾਡੇ ਜਿਹੜੇ ਪਿੰਡਾਂ ਤੋਂ ਜਿਹੜੇ ਸਾਡੇ ਮੇਟ ਨੇ ਜਾਂ ਨਰੇਗਾ ਵਰਕਰ ਨੇ, ਉਹ ਵੀ ਸਾਡੇ ਨਾਲ ਇੱਥੇ ਅੱਜ ਸਾਡੇ ਸਾਥ ਦੇਣ ਆਏ ਹੋਏ ਨੇ।
ਕਿਹੜੀ
ਕੱਚੇ ਮੁਲਾਜ਼ਮ ਨੇ ਸਾਰੇ?
ਸਾਰੇ ਕੱਚੇ ਮੁਲਾਜ਼ਮ ਨੇ।
ਕਿਹੜੀ ਕਿਹੜੀ ਜਗ੍ਹਾ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ?
ਅੱਜ ਤਕਰੀਬਨ ਜਿਹੜੇ ਪੰਜਾਬ ਭਰ ਦੇ ਜਿੰਨੇ ਵੀ ਸਦਰ ਮੁਕਾਮ, ਜ਼ਿਲ੍ਹਾ ਸਦਰ ਮੁਕਾਮ ਨੇ, ਚਾਹੇ ਡੀਸੀ ਦਫ਼ਤਰ ਨੇ, ਸਾਰਿਆਂ ਹੀ ਮਤਲਬ 23 ਦੇ 23 ਜ਼ਿਲ੍ਹੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ।
ਕੋਈ ਗੱਲਬਾਤ ਹੋਈ ਤੁਹਾਡੀ ਮੰਤਰੀ ਸਾਹਿਬ ਨਾਲ, ਡੀਸੀ ਸਾਹਿਬ ਨਾਲ ਧਰਨੇ ਦੌਰਾਨ ਹੋਈ ਕਿ ਨਹੀਂ?
ਹਾਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਜੀ ਅਸੀਂ ਤੇ ਵੇਖੋ ਸਾਨੂੰ ਕੀ ਆਸ਼ਵਾਸਨ ਦਿਵਾਉਂਦੇ ਨੇ ਜੀ ਉਹ।
ਦੇਣਾ ਹੈ। ਇਹ ਧਰਨਾ ਕਦੋਂ ਤੱਕ ਕਿਵੇਂ ਜਾਰੀ ਰਹੇਗਾ?
ਇਹ ਧਰਨਾ ਜੀ ਹੁਣ ਬਸ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਸਮਾਪਤ।